ਵੀਡੀਓ ਦੇਖ ਰਹੇ ਸਾਰੇ ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਆਪਾਂ ਖੜੇ ਹਾਂ ਇਸ ਵਕਤ ਬੇਰ ਸਾਹਿਬ, ਪਿੰਡ ਮਹਿਰਾਜ, ਵੱਡਾ ਗੁਰੂਸਰ, ਜਿੱਥੇ ਛੇਵੇਂ ਪਾਤਸ਼ਾਹ ਨੇ ਆ ਕੇ ਆਪਣਾ ਘੋੜਾ ਬੰਨ੍ਹਿਆ ਸੀ। ਆਹ ਉਹ ਦਰਖਤ ਹੈ ਬੇਰੀ ਦਾ ਜਿੱਥੇ ਮਹਾਰਾਜ ਨੇ ਘੋੜਾ ਬੰਨ੍ਹਿਆ ਸੀ। ਤੁਸੀਂ ਦੇਖ ਸਕਦੇ ਹੋ ਵੀ ਅੱਜ ਵੀ ਇਹ ਪੁਰਾਤਨ ਦਰਖਤ ਉਵੇਂ ਹੀ ਬਹਾਲ ਹੈ। ਸੋ ਜਿਹੜਾ ਟਾਹਣੇ ਆ ਲਿਫ ਲਿਫ ਕੇ ਫਿਰ ਦੁਬਾਰਾ ਇਹਦੀਆਂ ਜੜ੍ਹਾਂ ਫੁੱਟ ਚੁੱਕੀਆਂ। ਸੋ ਸੋਹਣਾ ਇੱਧਰ ਸਾਹਮਣੇ ਗੁਰਦੁਆਰਾ ਤੰਬੂ ਸਾਹਿਬ ਹੈ ਪਰਲੇ ਪਾਸੇ, ਤੇ ਦੂਸਰੇ ਪਾਸੇ ਗੁਰਦੁਆਰਾ ਥੜਾ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਨੇ ਸ਼ਹੀਦ ਹੋਏ ਸਿੰਘਾਂ ਤੇ ਮਾਰੇ ਗਏ ਮੁਗਲ ਸਿਪਾਹੀਆਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਸੀਗਾ। ਸੋ ਆਉਣਾ ਬਣਦਾ ਹੈ। ਇਹਦੇ ਇਤਿਹਾਸ ਬਾਰੇ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ। ਅੰਦਰ ਜਿੱਥੇ ਮੋੜੀ ਗੱਡੀ ਸੀਗੀ, ਮਹਿਰਾਜ ਪਿੰਡ ਵਸਾਇਆ ਸੀ, ਮਹਿਰਾਜ ਪਿੰਡ ਰਾਜਾ ਪਟਿਆਲਾ ਤੇ ਦਾ ਪੁਰਾਣਾ ਪਿੰਡ ਹੈ ਇਹ। ਸੋ ਉਹਦੇ ਬਾਰੇ ਵੀ ਗੱਲ ਕਰਾਂਗੇ। ਪਰ ਆਹ ਜਗ੍ਹਾ ਸਾਨੂੰ ਸਭ ਤੋਂ ਵੱਧ ਰਮਣੀਕ ਲੱਗੀ, ਬਹੁਤ ਹੀ ਸੋਹਣੀ ਤੇ ਦਰਸ਼ਨੀ ਜਗ੍ਹਾ ਹੈਗੀ ਹੈ, ਇੱਥੇ ਆਉਣਾ ਜ਼ਰੂਰ ਬਣਦਾ। ਬਠਿੰਡਾ ਤੋਂ ਚੰਡੀਗੜ੍ਹ ਦੀ ਜਰਨੈਲੀ ਸੜਕ ਦੇ ਉੱਪਰ 32 ਕਿਲੋਮੀਟਰ ਦੂਰ ਤੇ ਬਠਿੰਡਾ ਚੰਡੀਗੜ੍ਹ ਮਾਰਗ ਦੇ ਉੱਪਰ 7 ਕਿਲੋਮੀਟਰ ਦੀ ਦੂਰੀ ਤੇ ਪਿੰਡ ਵਸਿਆ ਹੋਇਆ ਮਹਿਰਾਜ। ਵੱਡਾ Gurusar Mehraj ਤੇ ਛੋਟਾ Gurusar Mehraj. ਵੱਡਾ Gurusar Mehraj ਉਹ ਹੈ ਜਿੱਥੇ ਮਹਾਰਾਜ ਨੇ ਜੰਗ ਲੜੀ ਸੀ ਤੀਸਰੀ, ਤੇ ਤੰਬੂ ਸਾਹਿਬ, ਬੇਰ ਸਾਹਿਬ, ਥੜਾ ਸਾਹਿਬ ਨਾਂ ਦੇ ਗੁਰਦੁਆਰੇ ਸੁਸ਼ੋਭਿਤ ਹੈ। ਤੇ ਜਿਹੜਾ ਛੋਟਾ Gurusar Mehraj ਹੈ ਉਹ ਪਿੰਡ ਹੈ ਜਿੱਥੇ ਪਿੰਡ ਵਸਾਇਆ ਸੀ ਮਹਾਰਾਜ ਛੇਵੇਂ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਨੇ। ਰਾਓ ਮੋਹਨ, ਜਿਹਦਾ ਕਿ ਪਿੱਛਾ ਜੁੜਦਾ ਹੈਗਾ ਰਿਵਾਲ ਜੈਸਲ ਸਿੰਘ, ਜੈਸਲਮੇਰ ਦੇ ਰਾਜੇ ਨਾਲ, ਉਹਨਾਂ ਦੇ ਜਿਹੜੇ ਵੰਸ਼ਜ ਸੀਗੇ ਰਾਓ ਮੋਹਨ ਜਾਂ ਹੋਰ, ਉਹ ਇੱਥੇ ਘੁੰਮਦੇ ਘੁਮਾਉਂਦੇ ਪੰਜਾਬ ਦੇ ਵਿੱਚ ਆ ਗਏ। ਤਾਂ ਮਾੜੀ ਨਾਂ ਦੇ ਪਿੰਡ 'ਤੇ ਇੱਥੋਂ 3-4 ਕਿਲੋਮੀਟਰ ਦੂਰੀ 'ਤੇ ਇੱਕ ਮਾੜੀ ਨਾਂ ਦਾ ਪਿੰਡ ਹੈ, ਉੱਥੇ ਭੁੱਲਰ ਕੌਮ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਉਹਨਾਂ ਨੂੰ ਵਸਣ ਨਾ ਦਿੱਤਾ। ਤਾਂ ਰਾਓ ਮੋਹਨ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਵੀ ਮਹਾਰਾਜ, ਸਾਡੀਆਂ ਔਰਤਾਂ ਨੂੰ ਮਸ਼ਕਰੀਆਂ ਕਰਦੇ ਆ, ਇਹ ਘੜੇ ਭਰਨ ਜਾਂਦੀਆਂ ਤੇ ਪਾਣੀ ਭਰਨ ਜਾਂਦੀਆਂ ਤੇ ਤੰਗ ਕਰਦੇ ਆ। ਤਾਂ ਮਹਾਰਾਜ ਨੇ ਭੁੱਲਰ ਜਾਤ ਦੇ ਲੋਕਾਂ ਨੂੰ ਕਿਹਾ ਸੀਗਾ, ਕੌਮ ਦੇ ਲੋਕਾਂ ਨੂੰ, ਤੁਸੀਂ ਇਹਨਾਂ ਨੂੰ ਜਗ੍ਹਾ ਦੇ ਦਿਓ। ਤਾਂ ਉਹਨਾਂ ਨੇ ਮਨ੍ਹਾ ਕਰਤਾ ਸੀ। ਤਾਂ ਮਹਾਰਾਜ ਕਹਿੰਦੇ ਵੀ ਠੀਕ ਹੈ, ਜੇ ਤੁਸੀਂ ਸਾਡੇ ਕਹਿਣ 'ਤੇ ਪਿੰਡ ਦੀ ਜਗ੍ਹਾ ਨਹੀਂ ਦੇ ਸਕਦੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ, ਰਾਓ ਮੋਹਨ ਦੀਆਂ, ਸਿੱਧੂਆਂ ਦੀਆਂ, ਉਹ ਭੁੱਲਰਾਂ ਦੇ ਘਰ ਆਪਦੀ ਬੇਟੀ ਦੀ ਸਾਂਝ ਨਹੀਂ ਪਾਉਣਗੇ ਜਾਂ ਤੁਹਾਡੀਆਂ ਬੇਟੀਆਂ ਦਾ ਰਿਸ਼ਤਾ ਕਬੂਲ ਨਹੀਂ ਕਰਨਗੇ।
ਤਾਂ ਮਹਾਰਾਜ ਛੇਵੇਂ ਪਾਤਸ਼ਾਹ ਨੇ ਰਾਓ ਮੋਹਨ ਨੂੰ ਕਿਹਾ, ਆਸ਼ੀਰਵਾਦ ਦਿੱਤਾ ਵੀ ਭਾਈ ਦਿਨ ਛਿਪਦੇ ਤੱਕ ਜਿੱਥੇ ਜਾ ਕੇ ਬੈਠ ਜਾਓਗੇ ਉੱਥੇ ਆਪਦੀ ਮੋੜੀ ਗੱਡ ਲਿਓ ਅਤੇ ਆਪਦੀ ਜਿਹੜੀ ਹੈਗੀ ਜਗ੍ਹਾ ਮੱਲ ਲਿਓ। ਤਾਂ ਰਾਓ ਮੋਹਨ ਤੁਰਦਾ ਤੁਰਦਾ ਮਾੜੀ ਤੋਂ ਇੱਧਰਲੇ ਪਾਸੇ ਪਹੁੰਚ ਜਾਂਦੇ ਆ ਅਤੇ ਇੱਥੇ ਆ ਕੇ ਉਹ ਆਪਦਾ ਮੋੜੀ ਗੱਡ ਲੈਂਦੇ ਆ ਅਤੇ ਟਿਕਾਣਾ ਕਰ ਲੈਂਦੇ ਆ। ਅਤੇ ਉਸ ਜਗ੍ਹਾ 'ਤੇ ਆਹ ਹੁਣ ਗੁਰਦੁਆਰਾ ਬਣਿਆ ਹੋਇਆ। ਗੁਰਦੁਆਰੇ ਦੇ ਵਿੱਚ ਇੱਕ ਛੋਟਾ ਜਿਹਾ ਸਰੋਵਰ ਹੈ ਅਤੇ ਸਰੋਵਰ ਦੇ ਨਾਲ ਹੀ ਜਿਹੜੀ ਗੁਰਦੁਆਰੇ ਦੀ ਇਮਾਰਤ ਹੈ, ਉਹਦੀ ਕਾਰ ਸੇਵਾ ਬਾਅਦ 'ਚ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਨੇ ਕੀਤੀ ਹੈ। ਅਤੇ ਗੱਲ ਕਰਦੇ ਸੀ ਆਪਾਂ ਵੀ ਉਹਨਾਂ ਨੇ ਜਦੋਂ ਮੋੜੀ ਗੱਡ ਲਈ ਤਾਂ ਭੁੱਲਰ ਜਿਹੜੇ ਕੌਮ ਦੇ ਲੋਕ ਸੀ ਉਹ ਬੜੇ ਤੰਗ ਆਏ, ਉਹ ਬੜੇ ਗੁੱਸੇ ਹੋਏ, ਤਾਂ ਉਹਨਾਂ ਨੇ ਚੜ੍ਹਾਈ ਕੀਤੀ ਉਹਨਾਂ ਦੇ ਉੱਪਰ, ਰਾਓ ਮੋਹਨ ਦੇ ਉੱਪਰ। ਤਾਂ ਰਾਓ ਮੋਹਨ ਦੀ ਜਿਹੜੀ ਹੈਗੀ ਹੈ ਰੱਖਿਆ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪ ਕੀਤੀ ਅਤੇ ਉਸ ਤੋਂ ਬਾਅਦ ਵਰ ਦਿੱਤਾ ਵੀ ਭਾਈ ਹੁਣ ਤੁਹਾਡੀਆਂ ਜਿਹੜੀਆਂ ਹੈਗੀਆਂ ਤੁਸੀਂ ਲੋਕਾਂ ਨੂੰ ਰਾਜ ਭਗਤ ਦਿਓਗੇ। ਸੋ ਇੱਥੇ ਹੀ ਇਹ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਅਤੇ ਗੁਰਦੁਆਰੇ ਦੀ ਲੰਗਰ ਹਾਲ ਦੀ ਇਮਾਰਤ ਹੈ ਅਤੇ ਲੰਗਰ ਹਾਲ ਦੀ ਇਮਾਰਤ ਪੁਰਾਤਨ ਢੰਗ ਦੀ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਉਵੇਂ ਜਾਲੀਆਂ ਅਤੇ ਪੁਰਾਣੇ ਕਮਰੇ ਅਤੇ ਉਹ ਸਾਹਮਣੇ ਜਿਹੜਾ ਹੈ ਰਸੋਈ ਦਾ ਅਤੇ ਲੰਗਰ ਦਾ ਸਮਾਨ ਵਗੈਰਾ ਪਿਆ ਹੈਗਾ। ਇਸ ਤੋਂ ਅੱਗੇ ਆਪਾਂ ਇਹਦੇ ਪਰਲੇ ਪਾਸੇ ਇੱਕ ਗਲੀ ਦੇ ਵਿੱਚ ਉਹ ਮੋੜੀ ਹੈ, ਜਿਹੜੀ ਮੋੜੀ ਜਦੋਂ ਗੱਡੀ ਸੀ ਰਾਓ ਮੋਹਨ ਨੇ, ਅਤੇ ਉਸ ਮੋੜੀ ਦਾ ਹੁਣ ਇੱਕ ਬਹੁਤ ਵੱਡਾ ਵਿਸ਼ਾਲ ਦਰਖਤ ਬਣ ਚੁੱਕਿਆ। ਆਸੇ ਪਾਸੇ ਭਾਵਾਂ ਦੀ ਹੁਣ ਪਿੰਡ ਵਸਣ ਕਰਕੇ ਜਿਹੜੀ ਆਬਾਦੀ ਵੱਧ ਗਈ ਹੈ, ਪਰ ਜਿਹੜੀ ਉਹ ਮੋੜੀ ਤੋਂ ਦਰਖਤ ਬਣਿਆ ਵਣ ਦਾ, ਆਹ ਤੁਸੀਂ ਦੇਖ ਸਕਦੇ ਹੋ, ਇਹ ਉਵੇਂ ਹੀ ਖੜ੍ਹਾ ਹੈਗਾ ਪੂਰਾ ਭਰਵਾਂ। ਅਤੇ ਜਦੋਂ ਵੰਸ਼ ਦੀ ਗੱਲ ਕਰਦੇ ਹਾਂ ਤਾਂ ਰਾਓ ਮੋਹਨ ਦਾ ਜਿਹੜਾ ਵੰਸ਼ ਆ ਉਹ ਅੱਗੇ ਚੱਲ ਕੇ ਦੋ ਮੁੰਡੇ ਹੋਏ, ਰੂਪਚੰਦ ਅਤੇ ਕਾਲਾ। ਬਾਬਾ ਕਾਲਾ ਜੀ ਦੇ ਕੋਈ ਸੰਤਾਨ ਨਹੀਂ ਹੋਈ। ਰੂਪਚੰਦ ਜੀ ਦੇ ਦੋ ਪੁੱਤਰ ਹੋਏ, ਸਾਂਦਲੀ ਅਤੇ ਫੂਲ, ਮਾਤਾ ਅੰਬੀ ਤੋਂ। ਜਦੋਂ ਰੂਪਚੰਦ ਦੀ ਚੜ੍ਹਾਈ ਕਰ ਜਾਂਦੇ ਆ ਤਾਂ ਬਾਬਾ ਕਾਲਾ ਸਾਂਦਲੀ ਨੂੰ ਅਤੇ ਫੂਲ ਨੂੰ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਦੇ ਪੇਸ਼ ਹੁੰਦਾ ਲੈ ਕੇ ਵੀ ਮਹਾਰਾਜ ਇਹ ਬੱਚੇ ਭੁੱਖੇ ਅਤੇ ਅਨਾਥ ਹੈ। ਤਾਂ ਸੱਤਵੇਂ ਪਾਤਸ਼ਾਹ ਕਹਿੰਦੇ ਭਾਈ ਵੀ ਛੇਵੇਂ ਪਾਤਸ਼ਾਹ ਕਹਿ ਗਏ ਸੀ ਵੀ ਇਹ ਰਾਜ ਭਾਗ ਦੇਣ ਵਾਲੇ ਹੈ, ਇਹ ਅਨਾਥ ਅਤੇ ਭੁੱਖੇ ਨਹੀਂ, ਇਹ ਲੋਕਾਂ ਦਾ ਢਿੱਡ ਭਰਨ ਵਾਲੇ ਹੋਣਗੇ। ਤਾਂ ਉਸ ਤੋਂ ਬਾਅਦ ਉਹੀ ਫੂਲ ਗਾਂਹ ਜਾ ਕੇ ਤਲੋਕਾ, ਰਾਮਾ ਅਤੇ ਰਘੂ, ਝੰਡੂ, ਚੰਨੂ ਅਤੇ ਤਖਤਮਲ ਦਾ ਔਲਾਦ ਹੁੰਦੀ ਹੈ ਉਹਨਾਂ ਦੇ। ਤਲੋਕਾ ਦੇ ਵਿੱਚੋਂ ਨਾਭਾ, ਜੀਂਦ ਅਤੇ ਬਡਰੁੱਖਾਂ ਨਿਕਲਦੇ ਆ, ਰਾਮਾ ਦੇ ਵਿੱਚੋਂ ਪਟਿਆਲਾ, ਭਦੌੜ ਅਤੇ ਮਲੌਦ ਨਿਕਲਦੇ ਆ ਅਤੇ ਰਘੂ ਤੋਂ ਜਿਉਂਦ ਨਾਂ ਦੇ ਜਿਹੜੇ ਪਿੰਡ ਦੇ ਲੋਕ ਵਸਦੇ ਆ। ਮਹਿਰਾਜ ਤੋਂ ਵਾਪਸ ਆਉਂਦੇ ਜਰਨੈਲੀ ਸੜਕ ਵੱਲ ਆਉਂਦੇ ਹੋਏ ਗੁਰਦੁਆਰਾ ਟਿੱਬਾ ਸਾਹਿਬ, ਟਿੱਬੀ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਭਾਈ ਰੂਪੇ ਤੋਂ ਮਹਿਰਾਜ ਦੇ ਸਥਾਨ 'ਤੇ ਯੁੱਧ ਲਈ ਮੋਰਚਾਬੰਦੀ ਕੀਤੀ ਅਤੇ ਇਸ ਉੱਚੇ ਟਿੱਬੇ ਨੂੰ ਚੁਣਿਆ। ਲੱਲਾ ਬੇਗ ਦਾ ਭੇਜਿਆ ਸੂਹੀਆ ਗੁਰੂ ਜੀ ਦੀ ਵਡਿਆਈ ਕਰਦਾ ਉਹਦੇ ਕੋਲ ਜਾ ਕੇ, ਤਾਂ ਕਾਬਲੀ ਬੇਗ ਉਸਨੂੰ ਹਸਨ ਖਾਂ, ਜਿਹਦਾ ਨਾਂ ਹਸਨ ਖਾਨ ਸੀ, ਤਾਂ ਕਾਬਲੀ ਬੇਗ ਉਸਨੂੰ ਕੋੜਿਆਂ ਦੀ ਸਜ਼ਾ ਦਿੰਦਾ। ਮਹਾਰਾਜਾ ਹਸਨ ਖਾਨ ਨੂੰ ਕਾਬਲ ਦੀ ਸੂਬੇਦਾਰੀ ਮਿਲਣ ਦਾ ਵਰ ਦਿੰਦੇ ਆ। ਇੱਥੇ ਹੀ ਇਸ ਥਾਂ 'ਤੇ ਜਿਹੜਾ ਸਾਹਮਣੇ ਗੁਰਦੁਆਰਾ ਸੁਸ਼ੋਭਿਤ ਹੈ, ਇੱਥੇ ਭਾਈ ਬਿਧੀ ਚੰਦ ਦੇ ਹੱਥੋਂ ਸ਼ਮਸ਼ ਬੇਗ ਮਾਰਿਆ ਜਾਂਦਾ ਹੈ। ਭਾਈ ਜੇਠਾ ਜੀ ਅਤੇ ਰਾਏ ਜੋਧ ਵੱਲੋਂ ਕਰਮਵਾਰ ਕਾਸਮ ਬੇਗ ਅਤੇ ਅਮਰ ਬੇਗ ਮਾਰੇ ਜਾਂਦੇ ਹਨ। ਇੱਥੇ ਹੀ ਗੁਰੂ ਜੀ ਦਾ ਘੋੜਾ ਗੁਲਬਾਗ ਮਾਰਿਆ ਜਾਂਦਾ, ਸ਼ਹੀਦ ਹੋ ਜਾਂਦਾ। ਅਖੀਰ ਵਿੱਚ ਲੱਲਾ ਬੇਗ ਨੂੰ ਜਮਪੁਰੀ ਪਹੁੰਚਾ ਕੇ ਗੁਰੂ ਜੀ ਨੇ ਫਤਿਹ ਹਾਸਲ ਕੀਤੀ।
ਅਤੇ ਇਸ ਗੁਰੂ ਘਰ ਤੋਂ ਹੀ ਛਿਬਦੇ ਵਾਲੇ ਪਾਸੇ ਗੁਰਦੁਆਰਾ ਬੇਰ ਸਾਹਿਬ ਹੈ, ਜਿੱਥੇ ਗੁਰੂ ਜੀ ਨੇ ਘੋੜਾ ਬੰਨ੍ਹਿਆ, ਅਤੇ ਨਾਲ ਹੀ ਗੁਰਦੁਆਰਾ ਸ਼ਹੀਦਗੰਜ ਹੈ, ਜਿੱਥੇ ਸ਼ਹੀਦਾਂ ਦਾ ਸੰਸਕਾਰ ਕੀਤਾ। ਸੋ ਇਹ ਗੁਰਦੁਆਰਾ ਬਹੁਤ ਹੀ ਉੱਚੀ ਜਗ੍ਹਾ 'ਤੇ ਬਣਿਆ ਹੋਇਆ ਅਤੇ ਉੱਥੋਂ ਪਤਾ ਲੱਗਦਾ ਵੀ ਗੁਰੂ ਸਾਹਿਬ ਨੇ ਕਿਵੇਂ ਇਸ ਯੁੱਧ ਲਈ, ਜਿਹੜੇ ਤੀਸਰੀ ਜੰਗ ਹੋਈ ਹੈ ਮੁਗਲਾਂ ਨਾਲ, ਉਹਦੀ ਵਿਉਂਤਬੰਦੀ ਕੀਤੀ। ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਸਰੋਵਰ ਹੈ ਅਤੇ ਨਾਲ ਹੀ ਇੱਕ ਸਕੂਲ ਹੈ, ਜਿਹੜਾ ਕਿ ਹੁਣ ਲੱਗਦਾ ਵੀ ਬੰਦ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ 'ਤੇ ਉਹ ਸਕੂਲ। ਅਤੇ ਇਹਦੇ ਤੋਂ ਹੀ ਪੱਛਮ ਵਾਲੇ ਪਾਸੇ ਦੂਰ ਇੱਕ ਨੀਲੇ ਨਿਸ਼ਾਨ ਸਾਹਿਬ ਵਾਲਾ ਜਗ੍ਹਾ ਹੈ, ਜਿੱਥੇ ਕਿ ਭਾਈ ਜੇਠਾ ਜੀ ਦੀ ਯਾਦ ਵਿੱਚ ਕੋਈ ਯਾਦਗਾਰ ਬਣੀ ਹੋਈ ਹੈ। ਅਤੇ ਇਸ ਤੋਂ ਅੱਗੇ ਇਹਦੇ ਨਾਲ ਹੀ ਇੱਕ ਛੋਟੀ ਜਿਹੀ ਹੋਰ ਇਮਾਰਤ ਹੈ, ਜਿਹੜੀ ਕਿ ਇੱਦਾਂ ਲੱਗਦਾ ਵੀ ਜਿਵੇਂ ਪੁਰਾਤਨ ਗੁਰੂ ਘਰ ਜਾਂ ਪੁਰਾਤਨ ਕਮਰੇ ਹੋਣ, ਅਤੇ ਜਿਹਦੇ ਵਿੱਚ ਉਹਨਾਂ ਨੇ ਆਪਦੇ ਸੰਦੂਕ ਵਗੈਰਾ ਸੰਭਾਲ ਕੇ ਰੱਖੇ ਹੋਏ ਆ। ਪੁਰਾਣਾ ਸਮਾਨ ਆ ਜਿਹੜਾ ਉਹ ਸਿੰਘਾਂ ਦਾ ਜਿਹੜੇ ਇੱਥੇ ਰਹਿੰਦੇ ਹੋਣਗੇ, ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਸੋ ਜਿਵੇਂ ਜਿਵੇਂ ਤੁਸੀਂ ਇਸ ਸਥਾਨ ਨੂੰ ਦੇਖਦੇ ਹੋ, ਇਹਦੇ ਵਿੱਚ ਵਿਚਰਦੇ ਹੋ, ਤੁਹਾਨੂੰ ਐਂ ਲੱਗਦਾ ਵੀ ਜਿਹੜਾ ਪੁਰਾਣਾ ਸਿੱਖਾਂ ਦਾ ਪੰਜਾਬ ਹੈ ਉਹ ਬੜਾ ਹੀ ਸੋਹਣਾ ਅਤੇ ਸ਼ਾਂਤ ਅਤੇ ਰਮਣੀਕ ਹੈ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ। ਇਸ ਤੋਂ ਅੱਗੇ ਜਦੋਂ ਤੁਸੀਂ ਉਹ ਸਾਹਮਣੇ ਗੁਰਦੁਆਰਾ ਦੇਖ ਰਹੇ ਹੋ, ਜਿਹੜਾ ਉਹ ਸੰਘਣੇ ਦਰੱਖਤ ਨਾਲ ਘਿਰਿਆ ਹੋਇਆ, ਉਹ ਬੇਰ ਸਾਹਿਬ ਅਤੇ ਗੁਰਦੁਆਰਾ ਸ਼ਹੀਦਗੰਜ ਹੈ। ਅਤੇ ਜਿਹੜੀ ਉਹ ਸਾਹਮਣੇ ਆ ਬੇਰੀ ਹੈ, ਇਹ ਉਹੀ ਬੇਰੀ ਹੈ ਜਿੱਥੇ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਅਤੇ ਵਿਸ਼ਰਾਮ ਕੀਤਾ ਸੀਗਾ। ਅਤੇ ਇਸ ਦੇ ਨਾਲ ਹੀ ਇਹਦੇ ਸਾਹਮਣੇ ਸੱਜੇ ਪਾਸੇ ਗੁਰਦੁਆਰਾ ਤੰਬੂ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਆਪਣਾ ਤੰਬੂ ਲਾ ਕੇ ਵਿਸ਼ਰਾਮ ਕੀਤਾ ਉਹਨਾਂ ਨੇ ਅਤੇ ਜਿਹੜੇ ਹੈਗਾ ਯੁੱਧ ਦੀ ਵਿਉਂਤਬੰਦੀ ਕੀਤੀ। ਜਿੰਨਾ ਵੀ ਇਲਾਕਾ ਤੁਸੀਂ ਘੁੰਮਦੇ ਹੋ, ਆਹ ਸਾਰਾ ਇਹ ਹਰਿਆ ਭਰਿਆ ਅਤੇ ਬੜਾ ਹੀ ਦਰਸ਼ਨੀ ਹੈ। ਆਹ ਗੁਰਦੁਆਰਾ ਸ਼ਹੀਦਗੰਜ ਹੈ ਜੀ। ਇਹਦੇ ਬਾਰੇ ਕਿਹਾ ਜਾਂਦਾ ਵੀ ਇਹਦਾ ਇਤਿਹਾਸ ਇਹ ਹੈ ਵੀ ਥੱਲੇ ਗੁਰੂ ਸਾਹਿਬ ਨੇ ਇੱਕ ਡੂੰਘਾ ਅਤੇ ਚੌੜਾ ਖੂਹ ਪਟਵਾ ਕੇ ਸਿੰਘਾਂ ਤੋਂ ਉਹਦੇ ਵਿੱਚ ਮਾਰੇ ਗਏ ਮੁਗਲਾਂ ਨੂੰ ਦਫਨ ਕੀਤਾ ਅਤੇ ਉੱਪਰ ਉਹਦੇ ਇੱਕ ਥੜਾ ਬਣਾ ਕੇ ਉਸ ਥੜੇ ਦੇ ਉੱਪਰ ਜਿੰਨੇ ਵੀ ਸ਼ਹੀਦ ਸਿੰਘ ਹੋਏ ਸੀਗੇ, 1200 ਦੇ ਲਗਭਗ ਸ਼ਹੀਦ ਸਿੰਘ ਹੋਏ ਸੀਗੇ, ਅਤੇ ਉਹਨਾਂ ਦਾ ਸੰਸਕਾਰ ਕੀਤਾ। ਅਤੇ ਇਸ ਜੰਗ ਦੇ ਵਿੱਚ ਗੁਰੂ ਸਾਹਿਬ ਦੇ ਕੋਲੇ 3000 ਆਪਦੇ ਸਿੱਖ ਫੌਜੀ, 1500 ਰਾਏ ਯੋਧੇ ਅਤੇ 500 ਉਸਦੇ ਭਰਾ ਦੇ, ਅਤੇ ਲਗਭਗ 4000 4500 ਫੌਜ ਸੀਗੀ ਸਿੱਖਾਂ ਦੀ। ਅਤੇ ਜਿਹੜਾ ਮੁਗਲਾਂ ਦੀ ਫੌਜ ਸੀ ਉਹ 35,000 ਦੇ ਕਰੀਬ ਸੀ, ਯਾਨੀ ਕਿ ਇਹਨਾਂ ਤੋਂ 10 ਗੁਣਾ ਜਿਹੜੀ ਫੌਜ ਸੀ ਉਹ ਸਿੱਖਾਂ ਨਾਲ ਲੜੀ। ਅਤੇ ਆਹ ਜਿਹੜਾ ਹੈਗਾ ਉਹ ਸ਼ਹੀਦਗੰਜ ਗੁਰਦੁਆਰੇ ਦਾ ਜਿਹੜੀ ਹੈਗੀ ਪਰਕਰਮਾ ਹੈ। ਅਤੇ ਖੂਹ ਦੀ ਹੁਣ ਇੱਥੇ ਕੋਈ ਨਿਸ਼ਾਨਦੇਹੀ ਨਹੀਂ, ਕਿਉਂਕਿ ਉਹ ਖੂਹ ਗੁਰੂ ਸਾਹਿਬ ਨੇ ਉਦੋਂ ਹੀ ਮੁਗਲਾਂ ਨੂੰ ਦਫਨ ਕਰਕੇ ਪੂਰਤਾ ਸੀਗਾ ਅਤੇ ਉੱਪਰ ਥੜਾ ਬਣਾ ਕੇ ਸਿੰਘਾਂ ਦਾ ਅੰਤਿਮ ਸੰਸਕਾਰ ਕੀਤਾ ਸੀਗਾ। ਸੋ ਜਿੰਨੀ ਵੀ ਇਹ ਜਗ੍ਹਾ ਹੈਗੀ, ਇਹਦੇ ਆਸੇ ਪਾਸੇ ਬਹੁਤ ਜ਼ਿਆਦਾ ਪੰਛੀ, ਤਿੱਤਰ, ਕੋਇਲਾਂ, ਮੋਰ ਉਹ ਤੁਹਾਨੂੰ ਬੋਲਦੇ ਸੁਣਾਈ ਦੇਣਗੇ। ਅਤੇ ਇਹਦੇ ਹੀ ਮਤਲਬ ਖੱਬੇ ਹੱਥ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹਦੇ ਹੋ ਤਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹਨ ਤੋਂ ਤੁਹਾਨੂੰ ਖੱਬੇ ਹੱਥ ਬੇਰੀ ਦਿਖਾਈ ਦਿੰਦੀ ਹੈ। ਸੋ ਉਹ ਬੇਰੀ ਵੀ ਦਰਸ਼ਨ ਕਰਨ ਯੋਗ ਹੈ, ਯਾਨੀ ਕਿ ਉਹ ਬੇਰੀ ਦਾ ਜਿਹੜਾ ਤੁਸੀਂ ਜਦੋਂ ਦੇਖੋਗੇ ਜਾ ਕੇ ਤਾਂ ਬੇਰੀ ਵਾਕਈ ਤੁਹਾਨੂੰ ਲੱਗੂਗਾ ਵੀ ਹਾਂ ਇਹ ਦਰਸ਼ਨੀ ਹੈ। ਇਹ ਗੁਰਦੁਆਰਾ ਤੰਬੂ ਸਾਹਿਬ ਦੀ ਡਿਉਢੀ ਹੈ ਜੀ। ਉਹ ਸਥਾਨ ਜਿੱਥੇ ਗੁਰੂ ਸਾਹਿਬ ਨੇ ਆਪਣੇ ਤੰਬੂ ਲਾਏ ਸੀਗੇ ਅਤੇ ਗੁਰੂ ਸਾਹਿਬ ਦੀਆਂ ਫੌਜਾਂ ਨੇ ਉਤਾਰਾ ਕੀਤਾ ਸੀਗਾ। ਉਹ ਸਾਰੇ ਜਿੰਨੇ ਵੀ ਇਹ ਗੁਰੂ ਘਰ ਹੈ ਉਹ ਬੜੇ ਹੀ, ਮੈਂ ਫੇਰ ਤੁਹਾਨੂੰ ਦੁਬਾਰਾ ਕਹਿੰਦਾ ਵੀ ਬਹੁਤ ਹੀ ਸੋਹਣੇ, ਬੜੇ ਰਮਣੀਕ ਅਤੇ ਬੜੇ ਹੀ ਪਿਆਰੇ ਲੱਗਦੇ ਆ ਜਦੋਂ ਤੁਸੀਂ ਜਾਂਦੇ ਹੋ। ਜਿੰਨਾ ਵੀ ਇਤਿਹਾਸ ਹੈ ਮਾਲਵੇ ਦੇ ਵਿੱਚ ਇੱਥੇ ਪਿਆ ਹੈਗਾ, ਜੇ ਤੁਸੀਂ ਉਹਨੂੰ ਵੇਖਦੇ ਆ, ਮੈਨੂੰ ਵੀ ਅਚਰਜ ਹੁੰਦਾ ਵੀ ਮੈਂ ਬਹੁਤ ਲੇਟ ਦੇਖਣਾ ਸ਼ੁਰੂ ਕੀਤਾ, ਵੀ ਹੁਣ ਜਿਵੇਂ ਜਿਵੇਂ ਜਾਂਦਾ ਮੈਨੂੰ ਇਹ ਲੱਗਦਾ ਵੀ ਇਹਨਾਂ ਰਾਹਾਂ 'ਤੇ ਅਸੀਂ ਊਂ ਹੀ ਲੰਘ ਜਾਂਦੇ ਸੀਗੇ ਜਦੋਂ ਟੱਪਦੇ ਸੀਗੇ। ਸੋ ਇਹ ਉਹ ਬੇਰ ਹੈ ਜੀ, ਬੇਰੀ ਜਾਂ ਬੇਰ ਸਾਹਿਬ ਕਹਿ ਦਿੰਦੇ ਜਿਹਨੂੰ। ਸੋ ਇਹ ਲਗਭਗ ਇੱਥੇ ਲਿਖਿਆ ਤਾਂ ਹੋਇਆ ਨਹੀਂ ਵੀ ਕਿੰਨੇ ਵਰਗ 'ਚ ਘੇਰੇ 'ਚ ਫੈਲੀ ਹੋਈ ਹੈ, ਪਰ ਅੰਦਾਜ਼ਨ ਇਹ ਕੋਈ 3-4 ਕਨਾਲਾਂ ਦੇ ਵਿੱਚ ਜ਼ਰੂਰ ਫੈਲੀ ਹੋਈ ਹੈ। ਅਤੇ ਇਸ ਬੇਰੀ ਨੂੰ ਸੰਭਾਲਣ ਦੇ ਲਈ ਥੱਲੇ ਜਿਹੜੇ ਹੈਗੇ ਆ ਉਹ ਸਹਾਰੇ ਲਾਏ ਗਏ ਆ ਅਤੇ ਬੇਰੀ ਦੇ ਆਸੇ ਪਾਸੇ ਜੜ੍ਹਾਂ ਦੇ ਕੋਲ ਇੱਕ ਥੜਾ ਬਣਾ ਕੇ ਅਤੇ ਉਹਨੂੰ ਪੱਕਾ ਕੀਤਾ ਗਿਆ ਅਤੇ ਬਹੁਤ ਹੀ ਸੁੰਦਰ ਅਤੇ ਬਹੁਤ ਹੀ ਸੋਹਣੀ ਜਗ੍ਹਾ ਹੈ। ਕੌਮਾਂ ਦਾ ਵਿਰਸਾ, ਇਤਿਹਾਸ ਵੇਖੇ ਬਿਨਾਂ, ਪੜ੍ਹੇ ਬਿਨਾਂ, ਲਿਖੇ ਬਿਨਾਂ ਵਿਸਰ ਜਾਂਦਾ। ਸੋ ਸਾਡਾ ਫਰਜ਼ ਬਣਦਾ ਅਸੀਂ ਆਪਣੀ ਕੌਮ ਦਾ ਇਤਿਹਾਸ, ਵਿਰਸਾ ਵੇਖੀਏ, ਸੰਭਾਲੀਏ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਦੋਸਤਾਂ ਨਾਲ ਸਾਂਝਾ ਕਰਿਓ। ਧੰਨਵਾਦ।